ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭੱਜਣਾ ਚਾਹੁੰਦੇ ਹੋ। ਜਮਾਂ ਹੀ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ, ਇਹੋ ਜਿਹੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ, ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ। ਇੱਕ ਸੌ ਚਾਰ ਸਾਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਸ ਕਿਸਮ ਦਾ ਅੱਜ ਫੈਸਲਾ ਕੀਤਾ ਗਿਆ ਹੈ ਔਰ ਜਿਸ ਕਿਸਮ ਦੀ ਲੋਕਲ ਜਲੰਧਰ ਜਥੇਬੰਦੀ ਵੱਲੋਂ ਝੂਠੇ ਦਸਤਖਤ ਕਰਕੇ ਕਾਗਜ਼ ਵਾਪਸ ਲੈਣ ਲਈ ਜਾਂ ਸਿੰਬਲ ਵਾਪਸ ਲੈਣ ਲਈ ਸ਼ੜਯੰਤਰ ਰਚਿਆ ਗਿਆ, ਉਹ ਸਾਰਾ ਕੁਝ ਅੱਜ ਜਲੰਧਰ ਦੀ ਪ੍ਰੈਸ ਦੇ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਹੈ। ਔਰ ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭੱਜਣਾ ਚਾਹੁੰਦੇ ਹੋ। ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਜਿਹੜਾ ਹੈਗਾ, ਜਿਹਦੇ 'ਚ ਅੱਜ ਉੱਥੇ ਅਗਵਾਈ ਕਰ ਰਹੇ ਹੈ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਬੀਬੀ ਜਗੀਰ ਕੌਰ ਤੇ ਬਾਕੀ ਸਾਡੀ ਸਾਰੀ ਦੀ ਸਾਰੀ ਜਥੇਬੰਦੀ, ਅਸੀਂ ਇਲੈਕਸ਼ਨ ਲੜਾਂਗੇ। ਇਹ ਵੱਖਰੀ ਗੱਲ ਹੈ ਕਿ ਛੱਬੀ ਸੌ ਇਕਤਾਲੀ ਵੋਟਾਂ ਪਿਛਲੇ ਸਮੇਂ 'ਚ ਪਈਆਂ ਸੀ, ਉਹਨੂੰ ਵਧਾ ਕੇ ਪੰਜ ਹਜ਼ਾਰ ਕਰਦੇ ਆ, ਚਾਰ ਹਜ਼ਾਰ ਕਰਦੇ ਆ ਜਾਂ ਸੱਤ ਹਜ਼ਾਰ ਕਰਦੇ ਆ, ਪਰ ਜਮਾਂ ਹੀ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ, ਇਹੋ ਜਿਹੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ, ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ।